ਨਮਸਕਾਰ, ਮੈਂ ਕਮਲਜੀਤ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ KS motivation. ਦੋਸਤੋ, ਅੱਜ ਮੈਂ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਇਆ, ਉਹਦਾ ਸਿਰਲੇਖ ਹੈ ਕਿ ਨਾਕਾਮਯਾਬੀਆਂ ਦਾ ਹਊਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਗੁਜ਼ਾਰਿਸ਼ ਕਰਦਾ ਹਾਂ ਕਿ ਜਿਹੜੇ ਮੇਰੇ ਦੋਸਤ ਮੇਰੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਦੂਜੀ ਗੱਲ ਕਿ ਤੁਸੀਂ ਪਹਿਲਾਂ ਵੀਡੀਓ ਨੂੰ ਦੇਖ ਲੈਣਾ, ਸਮਝ ਲੈਣਾ, ਜੇ ਚੰਗੀ ਲੱਗੇ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਹ ਜ਼ਰੂਰ ਲਿਖਿਓ ਕਿ ਤੁਸੀਂ ਦੁਨੀਆ ਦੇ ਕਿਸ ਕੋਨੇ ਤੋਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ। ਦੋਸਤੋ, ਜੇ ਤੁਹਾਡੇ ਅੰਦਰ ਨਾਕਾਮਯਾਬ ਰਹਿਣ ਦਾ ਡਰ ਹੈ ਤਾਂ ਤੁਸੀਂ ਕਦੇ ਵੀ ਸਫਲ ਨਹੀਂ ਹੋ ਸਕਦੇ। ਜੇਕਰ ਤੁਸੀਂ ਆਪਣੇ ਕੰਮ ਵਿੱਚ ਸਫਲਤਾ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਮਨ ਵਿੱਚੋਂ ਅਸਫਲਤਾ ਦੇ ਡਰ ਨੂੰ ਦੂਰ ਕਰਨਾ ਪਏਗਾ। ਅਸਫਲਤਾ ਦਾ ਭੂਤ ਸਭ ਨੂੰ ਪਰੇਸ਼ਾਨ ਕਰਦਾ ਰਹਿੰਦਾ ਹੈ। ਇਹ ਕਿਸੇ ਵੀ ਕੰਮ ਦੀ ਸਫਲਤਾ ਦੇ ਪ੍ਰਤੀ ਤੁਹਾਡੇ ਮਨ ਵਿੱਚ ਸ਼ੱਕ ਪੈਦਾ ਕਰਦਾ ਰਹਿੰਦਾ। ਇਹੀ ਸ਼ੱਕ ਤੁਹਾਡੀ ਹਿੰਮਤ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਸਭਿਅਤਾ ਦਾ ਨਿਰਮਾਣ ਕਰਨ ਵਿੱਚ ਉਹਨਾਂ ਲੋਕਾਂ ਨੂੰ ਸਫਲਤਾ ਹਾਸਲ ਹੋਈ ਜਿਨ੍ਹਾਂ ਨੂੰ ਵਿਸ਼ਵਾਸ ਸੀ ਕਿ ਜਿਹੜਾ ਬੀੜਾ ਉਹਨਾਂ ਨੇ ਚੁੱਕਿਆ, ਉਹ ਇੱਕ ਦਿਨ ਉਹਨੂੰ ਜ਼ਰੂਰ ਪੂਰਾ ਕਰ ਲੈਣਗੇ। ਤਾਂ ਜਿਨ੍ਹਾਂ ਲੋਕਾਂ ਦੇ ਮਨ ਦੇ ਵਿੱਚ ਹਮੇਸ਼ਾ ਅਸਫਲ ਰਹਿਣ ਦਾ ਡਰ ਸਮਾਇਆ ਰਹਿੰਦਾ ਹੈ, ਉਹ ਸਦਾ ਤਰੱਕੀ ਤੇ ਉੱਨਤੀ ਦੇ ਵਿੱਚ ਰੁਕਾਵਟ ਰਹੇ ਨੇ। ਡਰ ਨਾਮੀ ਭੂਤ ਦਾ ਮਨੋਵਿਗਿਆਨ ਬੜਾ ਹੀ ਅਨੋਖਾ ਹੈ। ਜੋ ਲੋਕ ਸਦਾ ਅਸਫਲਤਾ ਦੀ ਗੱਲ ਸੋਚਦੇ ਨੇ, ਉਹ ਸਦਾ ਅਸਫਲ ਹੀ ਰਹਿੰਦੇ ਨੇ। ਇਹ ਕੇਵਲ ਇਸ ਲਈ ਨਹੀਂ ਕਿ ਇਹ ਨਾਲ ਉਹਨਾਂ ਦੇ ਮਨ ਵਿੱਚ ਡਰ ਸਮਾਇਆ ਹੋਇਆ ਹੁੰਦਾ, ਬਲਕਿ ਇਸ ਲਈ ਵੀ ਕਿ ਉਹਨਾਂ ਦੇ ਸ਼ੱਕ ਤੇ ਸ਼ੰਕਾਵਾਂ ਦੂਜਿਆਂ ਤੱਕ ਪਹੁੰਚਾਉਂਦੇ ਹਨ। ਡਰ ਕਿਸੇ ਵੀ ਵਿਅਕਤੀ ਦੇ ਅੰਦਰੋਂ ਉਸ ਤੱਤ ਨੂੰ ਬਾਹਰ ਖਿੱਚ ਲੈਂਦਾ ਜੋ ਉਹਨੂੰ ਸਫਲ ਬਣਾ ਸਕਦਾ ਹੈ। ਇਸ ਦੇ ਆਧਾਰ ਤੇ ਛੋਟੇ ਵੱਡੇ ਦਾ ਕਿਹੜਾ ਕੰਮ ਪੂਰਾ ਹੋਇਆ ਹੈ। ਜੋ ਲੋਕ ਇਸ ਸੰਸਾਰ ਦੇ ਵਿੱਚ ਦੂਜੀ ਸ਼੍ਰੇਣੀ ਦਾ ਕੰਮ ਕਰਦੇ ਨੇ, ਉਹੀ ਅਸਫਲ ਰਹੇ ਨੇ, ਕਿਉਂਕਿ ਉਹਨਾਂ ਨੂੰ ਦੁਨੀਆ ਵਿੱਚ ਆਪਣੀ ਸਰਬ ਉੱਤਮ ਭੂਮਿਕਾ ਨਿਭਾਉਣ ਵਾਸਤੇ ਹੀ ਭੇਜਿਆ ਗਿਆ ਸੀ। ਕਈ ਉਦਯੋਗਪਤੀ ਜਾਂ ਕਿੱਤਾ ਮੁਖੀ ਲੋਕ ਅਸਫਲਤਾ ਦੀ ਸੰਭਾਵਨਾ ਦੇ ਕਾਰਨ ਹੀ ਆਪਣਾ ਕਾਰੋਬਾਰ ਤਬਾਹ ਕਰ ਬੈਠਦੇ ਨੇ। ਇਸ ਵਿੱਚ ਕੁਝ ਲੋਕ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਜਿਨ੍ਹਾਂ ਦਾ ਡਰ ਤਾਂ ਚੰਗਾ ਹੁੰਦਾ, ਪਰ ਉਹਨਾਂ ਕੋਲ ਯੋਗ ਪੂੰਜੀ ਨਹੀਂ ਹੁੰਦੀ। ਇਹ ਸਭ ਚੰਗੇ ਟਾਈਮ ਵਿੱਚ ਤਾਂ ਠੀਕ ਠਾਕ ਚੱਲਦਾ ਰਹਿੰਦਾ ਹੈ, ਪਰ ਉਹਨਾਂ ਵਿੱਚ ਕਿੱਤਿਆਂ ਪ੍ਰਤੀ ਇੰਨੀ ਬੁੱਧੀ ਤੇ ਯੋਗਤਾ ਨਹੀਂ ਹੁੰਦੀ ਕਿ ਉਹ ਮੁਸ਼ਕਲ ਦੇ ਵਿੱਚ ਆਪਣੇ ਆਪ ਨੂੰ ਸੰਭਾਲ ਕੇ ਉਸ ਅਸਫਲਤਾ ਤੋਂ ਛੁਟਕਾਰਾ ਪਾ ਸਕਣ। ਉਹ ਵਿਅਕਤੀ ਸਦਾ ਜੇਤੂ ਰਹਿੰਦਾ ਹੈ ਜਿਸ ਦਾ ਕਿ ਆਪਣੇ ਉੱਪਰ ਤੇ ਖੁਦ ਦੀ ਜਿੱਤ ਉੱਪਰ ਪੂਰਾ ਭਰੋਸਾ ਹੁੰਦਾ ਹੈ। ਉਹ ਵਿਅਕਤੀ ਇਤਿਹਾਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਹਮੇਸ਼ਾ ਕਾਮਯਾਬ ਹੋਏ ਨੇ, ਜਿਨ੍ਹਾਂ ਨੂੰ ਆਪਣੇ ਆਪ ਦੇ ਉੱਪਰ ਪੂਰਾ ਭਰੋਸਾ ਹੁੰਦਾ ਹੈ, ਜਿਹਦੀ ਮੈਂ ਤੁਹਾਨੂੰ ਇੱਕ ਉਦਾਹਰਨ ਅੱਜ ਦੇਵਾਂਗਾ। ਇਤਿਹਾਸ ਦੇ ਵਿੱਚ ਤੁਸੀਂ ਪੜ੍ਹਿਆ ਹੋਵੇਗਾ ਕਿ ਪਾਣੀਪਤ ਦੀ ਲੜਾਈ ਦੇ ਵਿੱਚ ਬਾਬਰ ਦੇ ਸਿਪਾਹੀ ਜਦੋਂ ਪਿੱਛੇ ਹਟ ਰਹੇ ਸੀ ਤੇ ਤਾਂ ਬਾਬਰ ਨੇ ਉਹਨਾਂ ਨੂੰ ਲਲਕਾਰਦੇ ਹੋਏ ਕਿਹਾ, "ਪੂਰੀ ਬਹਾਦਰੀ ਨਾਲ ਲੜਦੇ ਰਹੋ, ਜੇ ਤੁਸੀਂ ਜਿੱਤ ਗਏ ਤਾਂ ਇਹ ਦੇਸ਼ ਸਾਡਾ ਹੈ, ਜੇ ਹਾਰ ਦੇ ਵਿੱਚ ਤਾਂ ਹਰ ਹਾਲਤ ਵਿੱਚ ਮੌਤ ਹੀ ਹੈ। ਸਾਨੂੰ ਇੱਥੋਂ ਭੱਜ ਕੇ ਜਿਉਂਦਾ ਤਾਂ ਕਿਸੇ ਨੇ ਜਾਣ ਨਹੀਂ ਦੇਣਾ।" ਉਹਦੇ ਇਹਨਾਂ ਉਤਸ਼ਾਹ ਭਰੇ ਸ਼ਬਦਾਂ ਨੇ ਆਪਣੀ ਸੈਨਾ ਦੇ ਮਨ ਦੇ ਵਿੱਚ ਇੰਨਾ ਜਜ਼ਬਾ ਭਰ ਦਿੱਤਾ ਕਿ ਉਹਨਾਂ ਨੇ ਹਾਰ ਨੂੰ ਹੀ ਜਿੱਤ ਦੇ ਵਿੱਚ ਬਦਲ ਦਿੱਤਾ। ਉਸ ਏਜੰਟ ਨੂੰ ਮਾਰਕੀਟ ਵਿੱਚ ਕਦੇ ਵੀ ਆਰਡਰ ਨਹੀਂ ਮਿਲ ਸਕਦਾ ਜੋ ਪਹਿਲਾਂ ਹੀ ਅਸਫਲਤਾ ਦੀ ਗੱਲ ਸੋਚ ਲੈਂਦਾ ਹੈ ਕਿ ਮੈਨੂੰ ਤਾਂ ਆਰਡਰ ਮਿਲਣਾ ਨਹੀਂ, ਮੁਸ਼ਕਲ ਹੀ ਆ ਕੋਈ ਬੰਦਾ ਮੇਰੇ ਕੋਲ ਮੈਨੂੰ ਚੀਜ਼ ਖਰੀਦੇ। ਬਾਜ਼ਾਰ ਵਿੱਚੋਂ ਆਰਡਰ ਉਹੀ ਏਜੰਟ ਲੈ ਸਕਦਾ ਹੈ ਜੋ ਪੂਰੇ ਆਤਮ ਵਿਸ਼ਵਾਸ ਦੇ ਨਾਲ ਦੁਕਾਨਦਾਰ ਦੇ ਕੋਲ ਜਾਂਦਾ ਹੈ ਤੇ ਉਸ ਨਾਲ ਬਿਨਾਂ ਸੰਕੋਚ ਆਪਣੇ ਉਤਪਾਦ ਦੀ ਗੱਲ ਕਰਦਾ ਹੈ। ਜੇ ਏਜੰਟ ਸ਼ੁਰੂ ਵਿੱਚ ਹੀ ਅਸਫਲ ਹੋ ਜਾਂਦੇ ਹਨ, ਇਸ ਦਾ ਕਾਰਨ ਉਹਨਾਂ ਦੀ ਮਾਨਸਿਕਤਾ ਹੈ, ਉਹਨਾਂ ਦੀ ਸੋਚ ਹੈ। ਇਸ ਤਰ੍ਹਾਂ ਦੇ ਲੋਕ ਇਹ ਵਿਸ਼ਵਾਸ ਨਹੀਂ ਕਰਦੇ ਕਿ ਉਹਨਾਂ ਨੂੰ ਆਪਣੇ ਕੰਮ ਵਿੱਚ ਸਫਲਤਾ ਮਿਲ ਸਕਦੀ ਹੈ ਜਾਂ ਨਹੀਂ। ਕੁਝ ਲੋਕ ਇਹੀ ਸੋਚਦੇ ਰਹਿੰਦੇ ਨੇ ਕਿ ਗੱਡੀ ਫੜ ਨਹੀਂ ਸਕਾਂਗੇ, ਕਿਸੇ ਦੇ ਅੱਗੇ ਸਮੇਂ ਤੇ ਨਹੀਂ ਪਹੁੰਚ ਸਕਾਂਗੇ। ਤੇ ਜਿਨ੍ਹਾਂ ਨੂੰ ਵੀ ਇਹ ਵਿਸ਼ਵਾਸ ਨਹੀਂ ਕਿ ਉਹਨਾਂ ਦਾ ਕਾਰੋਬਾਰ ਠੀਕ ਚੱਲ ਰਿਹਾ, ਇਸ ਤਰ੍ਹਾਂ ਦੇ ਵਿਅਕਤੀ ਸਦਾ ਜੀਵਨ ਦੇ ਵਿੱਚ ਅਸਫਲਤਾ ਦਾ ਹੀ ਮੂੰਹ ਦੇਖਦੇ ਨੇ। ਉਹਨਾਂ ਦੀ ਆਪਣੀ ਮਨੋਬੁੱਧੀ ਦੀ ਅਸਫਲਤਾ ਨੂੰ ਸੱਦਾ ਦਿੰਦੀ ਹੈ। ਡਰ ਦਾ ਨਾ ਕੇਵਲ ਮਨੁੱਖ ਦੀ ਰਚਨਾਤਮਕ ਸ਼ਕਤੀ ਨੂੰ ਨਸ਼ਟ ਕਰਦਾ ਹੈ, ਬਲਕਿ ਮਨ ਅਤੇ ਦਿਮਾਗ ਦੋਨਾਂ ਨੂੰ ਹੀ ਨਿਕੰਮਾ ਬਣਾ ਦਿੰਦਾ ਹੈ। ਜ਼ਿਆਦਾਤਰ ਦੇਖਣ ਵਿੱਚ ਆਇਆ ਕਿ ਬਹੁਤ ਸਾਰੇ ਕਿੱਤਾਕਾਰ ਜਦੋਂ ਉਹਨਾਂ ਦਾ ਇੱਕ ਕਿੱਤਾ ਠੀਕ ਹੋਣ ਲੱਗਦਾ ਹੈ, ਤਾਂ ਉਹ ਕੁਝ ਹੋਰ ਮਿਹਨਤ ਕਰਨ ਤੇ ਹਿੰਮਤ ਦੇ ਵਿਸ਼ਵਾਸ ਤੋਂ ਕੰਮ ਲੈਣ, ਉਹ ਨਿਰਾਸ਼ ਹੋ ਕੇ ਬੈਠ ਜਾਂਦੇ ਨੇ ਤੇ ਆਪਣੇ ਖਰਚ ਨੂੰ ਘੱਟ ਕਰ ਦਿੰਦੇ ਨੇ। ਉਹ ਭਵਿੱਖ ਦੇ ਪ੍ਰਤੀ ਚਿੰਤਤ ਤੇ ਭੈਭੀਤ ਰਹਿੰਦੇ ਨੇ। ਜੇ ਕਿਸੇ ਵਿਅਕਤੀ ਦਾ ਮਨ ਡਰ ਤੇ ਆਸ਼ੰਕਾਵਾਂ ਨਾਲ ਭਰਿਆ ਪਿਆ ਹੋਵੇ, ਤਾਂ ਉਹ ਸਹੀ ਗੱਲ ਸੋਚ ਹੀ ਨਹੀਂ ਸਕਦਾ। ਆਮ ਤੌਰ ਤੇ ਉਹ ਸਮੱਸਿਆ ਦਾ ਹੱਲ ਲੱਭਣ ਦੀ ਬਜਾਏ ਉਸ ਤੋਂ ਮੂੰਹ ਮੋੜ ਕੇ ਨਿਕਲ ਜਾਣ ਦਾ ਯਤਨ ਕਰਦਾ ਹੈ। ਕੁਝ ਲੋਕ ਉੱਪਰੋਂ ਤਾਂ ਸ਼ਾਂਤ, ਸਿਹਤਮੰਦ ਤੇ ਮਿਹਨਤੀ ਦਿਖਾਈ ਦਿੰਦੇ ਨੇ, ਪਰ ਅੰਦਰੋਂ ਉਹ ਡਰੇ ਹੋਏ ਰਹਿੰਦੇ ਨੇ। ਆਰਥਿਕ ਮੁਸ਼ਕਲ ਦੀ ਸੰਭਾਵਨਾ, ਅਸਫਲਤਾ ਦਾ ਡਰ ਤੇ ਹੋਰ ਮਾਨਸਿਕ ਪਰੇਸ਼ਾਨੀਆਂ ਦੇ ਕਾਰਨ ਉਹ ਸਾਰੀ ਸਾਰੀ ਰਾਤ ਬਿਸਤਰੇ ਤੇ ਪਾਸੇ ਮਾਰਦੇ ਰਹਿੰਦੇ ਨੇ। ਮੈਨੂੰ ਇਹ ਦੇਖ ਕੇ ਬਹੁਤ ਹੈਰਾਨੀ ਹੁੰਦੀ ਹੈ ਕਿ ਇਹ ਲੋਕ ਦੂਜਿਆਂ ਦੇ ਸਾਹਮਣੇ ਤਾਂ ਬਹੁਤ ਹੀ ਉਤਸ਼ਾਹ, ਹਿੰਮਤ ਤੇ ਆਤਮ ਵਿਸ਼ਵਾਸ ਦਾ ਦਿਖਾਵਾ ਕਰਦੇ ਨੇ, ਪਰੰਤੂ ਰਾਤ ਨੂੰ ਜਦੋਂ ਉਹ ਇਕੱਲੇ ਹੁੰਦੇ ਨੇ ਤਾਂ ਉਹਨਾਂ ਨੂੰ ਭਵਿੱਖ ਦੀ ਚਿੰਤਾ ਸਤਾਉਣ ਲੱਗਦੀ ਹੈ। ਉਹ ਇਹ ਜਾਣਦੇ ਨੇ ਕਿ ਉਹਨਾਂ ਨੂੰ ਦੂਸਰਿਆਂ ਦੇ ਸਾਹਮਣੇ ਉਦਾਸ ਤੇ ਨਿਰਾਸ਼ ਨਹੀਂ ਹੋਣਾ ਚਾਹੀਦਾ, ਪਰ ਜਦੋਂ ਰਾਤ ਨੂੰ ਇਕਾਂਤ ਵਿੱਚ ਉਹ ਇਕੱਲੇ ਹੁੰਦੇ ਨੇ ਤਾਂ ਸੋਚਣਾ ਵਿਚਾਰਨਾ ਆਰੰਭ ਕਰ ਦਿੰਦੇ ਨੇ ਤੇ ਉਹਨਾਂ ਨੂੰ ਘਰ ਸੰਸਾਰ ਦੀ ਚਿੰਤਾ ਘੇਰ ਲੈਂਦੀ ਹੈ। ਅਸਫਲਤਾ ਦਾ ਡਰ ਸਤਾਉਣ ਲੱਗਦਾ ਹੈ। ਪਤਾ ਨਹੀਂ ਕੀ ਕੀ ਉਹਨਾਂ ਦੀਆਂ ਅੱਖਾਂ ਅੱਗੇ ਨੱਚਣ ਲੱਗ ਜਾਂਦਾ ਹੈ। ਉਹ ਇਹਨਾਂ ਵਾਧੂ ਦੇ ਵਿਚਾਰਾਂ ਤੋਂ ਮੁਕਤ ਹੋਣ ਦਾ ਯਤਨ ਕਰਦੇ ਨੇ, ਪਰ ਸਫਲ ਨਹੀਂ ਹੋ ਪਾਉਂਦੇ। ਐਸੀ ਹਾਲਤ ਵਿੱਚ ਨਾ ਤਾਂ ਕੋਈ ਮਹੱਤਵਪੂਰਨ ਕਦਮ ਹੀ ਚੁੱਕ ਪਾਉਂਦੇ ਨੇ ਤੇ ਨਾ ਹੀ ਕੋਈ ਮਹੱਤਵਪੂਰਨ ਨਿਰਣਾ ਲੈ ਪਾਉਂਦੇ ਨੇ। ਉਸ ਸਮੇਂ ਉਹ ਨਕਾਰਾਤਮਕ, ਨਾਂਹਵਾਚਕ ਹੀ ਸੋਚਦੇ ਰਹਿੰਦੇ ਨੇ। ਨਾਂਹਵਾਚਕ ਸੋਚਾਂ ਰਾਤ ਸਮੇਂ ਦੀ ਇਕੱਲਤਾ ਵਿੱਚ ਹੋਰ ਵਿਸ਼ਾਲ ਹੋ ਉੱਠਦੀਆਂ ਨੇ। ਇਸ ਸਮੇਂ ਛੋਟੀਆਂ-ਮੋਟੀਆਂ ਚਿੰਤਾਵਾਂ ਸਾਰੀਆਂ ਪਿਆਰੀਆਂ ਲੱਗਦੀਆਂ ਗੱਲਾਂ ਉੱਤੇ ਭਿਅੰਕਰ ਰੂਪ ਧਾਰਨ ਕਰ ਲੈਂਦੀਆਂ। ਤੇ ਤੁਹਾਨੂੰ ਚਾਹੀਦਾ ਹੈ ਕਿ ਜਦੋਂ ਤੁਸੀਂ ਆਪਣੇ ਕੰਮ ਖਤਮ ਕਰੋ, ਉਦੋਂ ਕੰਮ ਨਾਲ ਸੰਬੰਧਿਤ ਇਹਨਾਂ ਵਿਚਾਰਾਂ ਨੂੰ ਆਪਣੇ ਦਿਮਾਗ ਵਿੱਚੋਂ ਕੱਢ ਕੇ ਬਾਹਰ ਕਰ ਦਿਓ। ਉਹਨਾਂ ਨੂੰ ਆਪਣੀ ਬਾਦਸ਼ਾਹਤ ਵਿੱਚ ਜਾਣ ਦੀ ਆਗਿਆ ਕਦੇ ਵੀ ਨਾ ਦਿਓ, ਕਿਉਂਕਿ ਨੀਂਦ ਦੇ ਮਾਧਿਅਮ ਨਾਲ ਹੀ ਤੁਸੀਂ ਅਗਲੇ ਦਿਨ ਲਈ ਕੰਮ ਕਰਨ ਦੀ ਤਾਜ਼ਗੀ, ਫੁਰਤੀ ਤੇ ਊਰਜਾ ਪ੍ਰਾਪਤ ਕਰਦੇ ਹੋ। ਆਖਰ ਮਨੁੱਖ ਇੰਨਾ ਚਿੰਤਤ ਤੇ ਪਰੇਸ਼ਾਨ ਕਿਉਂ ਰਹਿੰਦਾ ਹੈ? ਸਮਾਜਿਕ ਮਨੁੱਖ ਇਹਦਾ ਕਾਰਨ ਭੌਤਿਕਵਾਦ ਮੰਨਦੇ ਨੇ। ਅੱਜ ਭੌਤਿਕਵਾਦ ਇੰਨਾ ਵੱਧ ਗਿਆ, ਅਰਥਾਤ ਜ਼ਰੂਰਤਾਂ ਇੰਨੀਆਂ ਵੱਧ ਗਈਆਂ ਨੇ ਕਿ ਉਹਨਾਂ ਦੀ ਪੂਰਤੀ ਕਰਨਾ ਨਾਮੁਮਕਿਨ ਹੋ ਗਿਆ ਹੈ।
ਮਨੁੱਖ ਦੀਆਂ ਲੋੜਾਂ, ਇੱਛਾਵਾਂ ਇੰਨੀਆਂ ਵੱਧ ਗਈਆਂ ਨੇ ਕਿ ਉਹਨਾਂ ਨੂੰ ਪਾਉਣ ਦੇ ਕਾਰਨ ਉਹ ਚਿੰਤਾ ਵਿੱਚ ਡੁੱਬਿਆ ਰਹਿੰਦਾ ਹੈ। ਹਰ ਸਮੇਂ ਮਨ ਵਿੱਚ ਇਹੀ ਲੱਗਾ ਰਹਿੰਦਾ ਹੈ ਕਿ ਇਹਨਾਂ ਨਾ ਮੁੱਕਣ ਵਾਲੀ ਚੀਜ਼ ਕਿਵੇਂ ਪੂਰੀ ਹੋਏਗੀ। ਜੇ ਤੁਸੀਂ ਫਾਲਤੂ ਦੀਆਂ ਚਿੰਤਾਵਾਂ ਕਰਨਾ ਛੱਡ ਦਿਓ ਤਾਂ ਤੁਹਾਡਾ ਜੀਵਨ ਕਾਫੀ ਸੁੱਖ ਭਰਿਆ ਹੋ ਸਕਦਾ ਹੈ। ਤੁਹਾਨੂੰ ਉਹਨਾਂ ਗੱਲਾਂ ਨੂੰ ਆਪਣੇ ਦਿਮਾਗ ਵਿੱਚੋਂ ਕੱਢ ਸੁੱਟਣਾ ਚਾਹੀਦਾ ਹੈ ਜਿਨ੍ਹਾਂ ਦਾ ਤੁਹਾਡੇ ਕੋਲ ਕੋਈ ਹੱਲ ਨਾ ਹੋਵੇ। ਤੁਸੀਂ ਜੋ ਵੀ ਕੰਮ ਕਰਨਾ ਚਾਹੁੰਦੇ ਹੋ, ਉਹਨੂੰ ਪੂਰੀ ਹਿੰਮਤ ਤੇ ਸਾਹਸ ਤੇ ਥਾਂ ਨਾ ਦੇਵੋ। ਪਰੰਤੂ ਇਹਨਾਂ ਸਭ ਗੱਲਾਂ ਉੱਪਰ ਤੁਸੀਂ ਧਿਆਨ ਹੀ ਨਹੀਂ ਦਿੰਦੇ ਤੇ ਵਾਧੂ ਦਾ ਭਾਰ ਆਪਣੇ ਉੱਪਰ ਲੱਦੀ ਰੱਖਦੇ ਹੋ। ਤੁਸੀਂ ਨਾ ਸਿਰਫ ਮੁਸੀਬਤ ਵਿੱਚ ਹੀ ਦੁੱਖ ਉਠਾਉਂਦੇ ਹੋ, ਬਲਕਿ ਉਹਦੀ ਕਲਪਨਾ ਨਾਲ ਉਹਦੀ ਆਉਣ ਤੋਂ ਪਹਿਲਾਂ ਹੀ ਕਈ ਗੁਣਾ ਕਸ਼ਟ ਭੋਗ ਲੈਂਦੇ ਹੋ। ਜੇਕਰ ਤੁਹਾਡੇ ਮਨ ਵਿੱਚ ਕਿਸੇ ਗੱਲ ਦਾ ਡਰ ਸਮਾਇਆ ਹੋਇਆ ਤਾਂ ਤੁਸੀਂ ਆਪਣੀ ਹੀ ਸ਼ਕਤੀ ਖਤਮ ਕਰਦੇ ਹੋ, ਕਿਉਂਕਿ ਤੁਸੀਂ ਬੁੱਧੀ ਤੋਂ ਕੰਮ ਲੈਣ ਵਿੱਚ ਯੋਗ ਰਹਿੰਦੇ ਹੋ ਤੇ ਅਜਿਹੀ ਵਿਰੋਧੀ ਸਥਿਤੀ ਵਿੱਚ ਨਾ ਤਾਂ ਤੁਸੀਂ ਸਹੀ ਸੋਚ ਸਕਦੇ ਹੋ ਤੇ ਨਾ ਹੀ ਸਹੀ ਤਰ੍ਹਾਂ ਆਪਣੇ ਕੰਮ ਨੂੰ ਨਿਭਾ ਸਕਦੇ ਹੋ। ਜ਼ਿਆਦਾਤਰ ਵਕੀਲ ਤੇ ਸਮਾਜਿਕ ਵਿਅਕਤੀਆਂ ਨੂੰ ਇਸ ਪ੍ਰਕਾਰ ਦੇ ਡਰਾਂ ਦਾ ਸਾਹਮਣਾ ਕਰਨਾ ਪੈ ਜਾਂਦਾ। ਜੀਵਨ ਵਿੱਚ ਸਫਲਤਾ ਹਾਸਲ ਕਰਨਾ ਥੋੜ੍ਹਾ ਵੀ ਮੁਸ਼ਕਲ ਨਹੀਂ ਹੈ, ਪਰੰਤੂ ਸਫਲਤਾ ਦੀ ਪ੍ਰਾਪਤੀ ਲਈ ਸਭ ਤੋਂ ਪਹਿਲਾਂ ਸਾਨੂੰ ਡਰ ਨੂੰ ਆਪਣੇ ਅੰਦਰੋਂ ਕੱਢ ਕੇ ਬਾਹਰ ਸੁੱਟ ਦੇਣਾ ਪਏਗਾ। ਥੋੜ੍ਹੀ ਜਿਹੀ ਚਿੰਤਾ ਪਰੇਸ਼ਾਨੀ ਤੁਹਾਡੀ ਸਰੀਰਕ ਤੇ ਮਾਨਸਿਕ ਸਿਹਤ ਵਿੱਚ ਰੁਕਾਵਟ ਪੈਦਾ ਕਰ ਦਿੰਦੀ ਹੈ। ਇਹ ਮਾਨਸਿਕ ਸਥਿਤੀ ਤੁਹਾਨੂੰ ਆਪਣੇ ਆਦਰਸ਼ਾਂ ਤੇ ਕਰਤੱਵਾਂ ਦੇ ਪ੍ਰਤੀ ਉਦਾਸੀਨ ਬਣਾ ਦਿੰਦੀ ਹੈ। ਤੁਹਾਡੇ ਵਿੱਚ ਟੀਚਾ ਪ੍ਰਾਪਤ ਕਰਨ ਦੀ ਉਤਸੁਕਤਾ ਘੱਟ ਹੋ ਜਾਂਦੀ ਹੈ, ਤੁਸੀਂ ਕਮਜ਼ੋਰ ਹੋ ਜਾਂਦੇ ਹੋ। ਜਦੋਂ ਇਹ ਦ੍ਰਿੜ ਵਿਸ਼ਵਾਸ ਵਾਲਾ ਵਿਅਕਤੀ ਹੀ ਕਾਮਯਾਬ ਤੇ ਉੱਚੇ ਸਥਾਨ ਤੇ ਪਹੁੰਚ ਸਕਦਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਜੀਵਨ ਦੇ ਹਰੇਕ ਖੇਤਰ ਵਿੱਚ ਕਾਮਯਾਬੀ ਹਾਸਲ ਹੋਵੇ, ਸਫਲਤਾ ਤੁਹਾਡੇ ਕਦਮ ਚੁੰਮੇ, ਤੁਹਾਡਾ ਹਰੇਕ ਸੁਪਨਾ ਪੂਰਾ ਹੋਵੇ ਤੇ ਤੁਹਾਨੂੰ ਅਸਫਲਤਾ ਦਾ ਮੂੰਹ ਨਾ ਦੇਖਣਾ ਪਵੇ, ਤਾਂ ਤੁਹਾਨੂੰ ਅਸਫਲਤਾ ਦੇ ਡਰ ਨੂੰ ਹਮੇਸ਼ਾ ਦੇ ਲਈ ਆਪਣੇ ਮਨ ਵਿੱਚੋਂ ਬਾਹਰ ਕੱਢ ਦੇਣਾ ਹੋਏਗਾ। ਆਪਣੇ ਕੰਮ ਵਿੱਚ ਸਫਲਤਾ ਪ੍ਰਾਪਤ ਕਰਨਾ ਹੀ ਤੁਹਾਡੇ ਜੀਵਨ ਦਾ ਮੂਲ ਉਦੇਸ਼ ਹੋਣਾ ਚਾਹੀਦਾ ਹੈ। ਜਦੋਂ ਤੱਕ ਤੁਸੀਂ ਆਪਣੇ ਨਿਸ਼ਾਨੇ ਤੇ ਪ੍ਰਾਪਤੀ ਵਿੱਚ ਸਫਲ ਨਹੀਂ ਹੋ ਜਾਂਦੇ, ਤੁਹਾਨੂੰ ਸੱਚੀ ਲਗਨ ਤੇ ਹਿੰਮਤ, ਭਰੋਸੇ ਤੇ ਉਤਸ਼ਾਹ ਦੇ ਨਾਲ ਆਪਣੇ ਕੰਮ ਵਿੱਚ ਜੁਟੇ ਰਹਿਣਾ ਹੋਏਗਾ। ਇਸ ਤਰ੍ਹਾਂ ਦੀ ਤੁਸੀਂ ਸਫਲਤਾ ਦੇ ਉੱਚੇ ਸਥਾਨ ਤੇ ਚੜ੍ਹ ਸਕੋਗੇ ਤੇ ਆਪਣੇ ਸੁਪਨੇ ਪੂਰੇ ਕਰ ਸਕੋਗੇ। ਅੰਤ ਆਪਣੇ ਮਨ ਵਿੱਚ ਨਵੇਂ ਵਿਚਾਰਾਂ ਦਾ ਸਿਮਰਨ ਕਰੋ।
ਚੰਗੇ ਵਿਚਾਰਾਂ ਨੂੰ ਆਪਣੇ ਮਨ ਵਿੱਚ ਸੰਭਾਲ ਕੇ ਰੱਖੋ ਤੇ ਦ੍ਰਿੜ ਸੰਕਲਪ ਦੇ ਨਾਲ ਆਪਣੇ ਕੰਮ ਵਿੱਚ ਜੁਟ ਜਾਓ। ਫਿਰ ਦੇਖੋ ਸਫਲਤਾ ਤੁਹਾਡੇ ਕਦਮ ਚੁੰਮਦੀ ਹੈ ਕਿ ਨਹੀਂ। ਸੋ ਦੋਸਤੋ, ਹਮੇਸ਼ਾ ਆਪਣੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੋ। ਮੇਰੀ ਵੀਡੀਓ ਦੇ ਬਾਰੇ 'ਚ ਤੁਹਾਡੇ ਕੀ ਵਿਚਾਰ ਨੇ, ਆਪਣੇ ਸੁਝਾਅ ਜ਼ਰੂਰ ਲਿਖਿਓ, ਤਾਂ ਜੋ ਤੁਹਾਡੀ ਚੁਆਇਸ ਨੂੰ ਮੁੱਖ ਰੱਖਦੇ ਹੋਏ ਮੈਂ ਅਗਲੀ ਵੀਡੀਓ ਤੁਹਾਡੇ ਲਈ ਲਿਆ ਸਕਾਂ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।